ਅੱਜ ਥੋਹੀ ਦੇ ਪਿੰਡ तकरीबन ਐ ਸਮਝ ਲਓ ਕਿ ਜੀ ਸਾਹ ਦੇ ਆਸ-ਪਾਸ ਪਰਿਵਾਰ ਜਿਹੜੇ ਆ ਔਰ ਉਹਨਾਂ ਦੇ ਮੋਢੀ ਜਿਹੜੇ ਆ ਤੋਂ ਆਮ ਆਦੀ ਪਾਰਟੀ ਸ਼ਾਮਲ ਹੋਈ ਹੈ ਉਹਨਾਂ ਨੂੰ ਬਾਕੀ ਦਾ ਜਿਹੜਾ ਜੀ ਮਫਲਰ ਪਾ ਕੇ ਔਰ ਸੂਪਾ ਪਾ ਕੇ ਹਾਰ ਪਾ ਕੇ ਉਹਨਾਂ ਦਾ ਸਵਾਗਤ ਕੀਤਾ ਗਿਆ ਜੀ ਐਨ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਪਿੰਡਾਂ ਦੇ ਵਿੱਚ ਇਲੈਕਸ਼ਨ ਦਾ ਦੌਰ ਹੈ ਜੀ ਔਰ ਜਿਹੜੇ ਸਿਆਣੇ ਸਮਝਦਾਰ ਨੇ ਉਹਨਾਂ ਨੂੰ ਸਭ ਨੂੰ ਪਤਾ ਕਿ ਸਰਕਾਰਾਂ ਜਿਹੜੀਆਂ ਨੇ ਡਿਵੈਲਪਮੈਂਟ ਕਰਨਾ ਚਾਹੁੰਦੀਆਂ ਨੇ ਪਿੰਡਾਂ ਦੇ ਵਿੱਚ ਡਿਵੈਲਪਮੈਂਟ ਜਿਹੜੀ ਸਰਕਾਰਾਂ ਦੇ ਜ਼ਰੀਏ ਹੋਣੀ ਹੈ ਤੇ ਇਸ ਕਰਕੇ ਅੱਜ ਥੂਹੀ ਪਿੰਡ ਦੇ ਵਿੱਚ ਬਹੁਤ ਸਾਰੇ ਸੂਝਵਾਨ ਜਿਹੜੇ ਆ ਕਿਸਾਨ ਭਰਾ ਵੀ ਨੇ ਅਕਾਲੀ ਦਲ ਦੇ ਪੁਰਾਣੇ ਵਰਕਰ ਨੇ ਜਿਹੜੇ ਉਹ ਸਾਰਿਆਂ ਨੇ ਬੜਾ ਇਹ ਫੈਸਲਾ ਕੀਤਾ ਕਿ ਅਸੀਂ ਸਾਰੇ ਹੀ ਹੁਣ ਆਮ ਆਦਮੀ ਪਾਰਟੀ ਦੇ ਨਾਲ ਮਿਲ ਕੇ ਚੱਲਾਂਗੇ ਪਰ ਅਸੀਂ ਪਿੰਡ ਦੀ ਡਿਵੈਲਪਮੈਂਟ ਵਾਸਤੇ ਅਸੀਂ ਕੰਮ ਕਰਾਂਗੇ ਤੇ ਪਿੰਡ ਜਿਹੜਾ ਅੱਜ ਥੂਹੀ ਬਹੁਤ ਹੀ ਇਤਿਹਾਸਕ ਪਿੰਡ ਆ ਗੁਰੂ ਤੇਗ ਬਹਾਦਰ ਸਾਹਿਬ ਦੇ ਚਰਨਾਂ ਤੋਂ ਪ੍ਰਾਪਤਿ ਧਰਤੀ ਹੈ ਔਰ ਇਹ ਬੜਾ ਪੋਲੀਟਿਕਲ ਪਿੰਡ ਵੀ ਹੈ ਜੀ ਰਾਜਨੀਤਿਕ ਤੌਰ ਤੇ ਬੜੀ ਸਮਝ ਰੱਖਦਾ ਪਿੰਡ ਤੇ ਮੇਰੀ ਇਹਨਾਂ ਨਾ ਕਮਿਟਮੈਂਟ ਹੈ ਕਿ ਜੇ ਅਸੀਂ ਆਉਣ ਵਾਲੇ 5 ਸਾਲਾਂ ਦੇ ਵਿੱਚ ਜਿਹੜੀ ਵੀ ਸਰਪੰਚ ਹੁਣ ਪੰਚਾਇਤ ਬਣੇਗੀ ਸਾਰੀ ਰਲ ਮਿਲ ਕੇ ਸਰਕਾਰ ਦੇ ਨਾਲ ਪਿੰਡ ਦਾ ਵਿਕਾਸ ਕਰੇਗੀ ਪਿੰਡ ਚ ਖੇਡ ਗਰਾਊਂਡ ਪਿੰਡ ਦੀਆਂ ਗਲੀਆਂ ਨਾਲੀਆਂ ਸਫਾਈਆਂ ਧਰਮਸ਼ਾਲਾ ਗਰੀਬ ਪਰਿਵਾਰਾਂ ਦੇ ਕੱਚੇ ਘਰਾਂ ਦੇ ਪੈਸੇ ਮਨਰੇਗਾ ਦਾ ਕੰਮ ਸਹੀ ਤਰੀਕੇ ਨਾਲ ਮਿਲੇ ਉਹ ਸਾਰੀਆਂ ਜਿਹੜੀਆਂ ਗੱਲਾਂ ਨੇ ਅਸੀਂ ਬਹੁਤ ਗੰਭੀਰਤਾ ਦੇ ਨਾਲ ਇੰਪਲੀਮੈਂਟ ਕਰਾਂਗੇ ਪਰ ਪਿੰਡ ਨੂੰ ਖੁਸ਼ਹਾਲ ਕਰਾਂਗੇ ਸਕੂਲ 100% ਅੱਛੇ ਤਰੀਕੇ ਨਾਲ ਚੱਲੇਗਾ ਜੀ ਜਿਹੜਾ 2.5 ਸਾਲ ਦਾ ਪਿਛਲਾ ਬਖਵਾ ਰਿਹਾ ਬੇਸ਼ੱਕ ਸਰਕਾਰ ਆਮ ਆਦਮੀ ਪਾਰਟੀ ਹੁਣ ਕੀ ਹੈ ਸਰਕਾਰ ਦਾ ਫੰਡ ਦੇ ਸਕਦੀ ਹੈ ਮੈਂ ਕਈ ਕਰੋੜਾ ਰੁਪਇਆ ਜਿਹੜਾ ਜੀ ਵਿਧਾਨ ਸਭਾ ਨਾਪਾਤ ਪਿੰਡਾਂ 'ਚ ਵੰਡਿਆ ਪਰ ਐਜ਼ ਇਟ ਇਜ਼ ਆਈ ਪਿਆ ਜੀ ਖਾਤਿਆਂ 'ਤੇ ਲਾਇਆ ਨਹੀਂ ਤੇ ਹੁਣ ਅਸੀਂ ਉਹ ਸਾਰਾ ਜਿਹੜਾ ਨਵੀਆਂ ਸਰਕਾਰਾਂ ਬਣੀਆਂ ਨੇ ਕੁਝ ਪ੍ਰਬੰਧਕਾਂ ਦੇ ਜ਼ਰੀਏ ਅਸੀਂ ਪੈਸਾ ਲਾਇਆ ਤੇ ਉਹ ਜਿਹੜਾ ਰੁਕਿਆ ਹੋਇਆ ਪੈਸਾ ਜਿਹੜਾ ਜਿਹੜਾ ਨਹੀਂ ਯੂਜ਼ ਕੀਤਾ ਸਾਰਾ ਪੈਸਾ ਨੂੰ ਨਵੀਆਂ ਪੰਚਾਇਤਾਂ ਦੇ ਜ਼ਰੀਏ ਉਹ ਪਿੰਡਾਂ ਦੇ ਡਿਵੈਲਪਮੈਂਟ ਦੇ ਵਿੱਚ ਲਾਇਆ ਜਾਏਗਾ ਔਰ ਤੁਹੀ ਪਿੰਡ ਦਾ ਜਿਹੜਾ ਸਕੂਲ ਦਾ ਮਸਲਾ ਜੀ ਪਿੱਛੇ ਜੀ ਬੜੀ ਪ੍ਰੋਬਲਮ ਰਹੀ ਹੈ ਔਰ ਪਿੰਡ ਦਾ ਸਮੂਥਲੀ ਜੀ ਵਿੱਚ ਅچھے ਟੀਚਰ ਨੇ ਗ ਮਿੱਤਰ ਵੀ ਨੇ ਭਰਾ ਵੀ ਨੇ ਬੜਾ ਉਹਨਾਂ ਨੇ ਕੰਮ ਕੀਤਾ ਕੰਮ ਅੱਗੇ ਕਰਨਾ ਵੀ ਹੈ ਤੇ ਸਭ ਨੂੰ ਨਾਲ ਲੈ ਕੇ ਸਕੂਲ ਨੂੰ ਅੱਛੇ ਤਰੀਕੇ ਨਾਲ ਅੱਗੇ ਬਣਾਵਾਂਗੇ ਸਰਬਸੰਮਤੀ ਕਿੰਨੇ ਪਿੰਡਾਂ ਦੇ ਵਿੱਚ ਹੋਈ ਸਰਬਸੰਮਤੀ ਹੁਣ ਤੱਕ ਹੁਣ ਤੱਕ 13 ਪਿੰਡਾਂ ਚ ਹੋ ਚੁੱਕੀ ਹੈ ਜਿਹੜੇ 47 ਪਿੰਡਾਂ ਦੇ ਵਿੱਚੋਂ 13 ਪਿੰਡਾਂ ਸਰਬਸੰਮਤੀ ਹੋ ਗਏ ਪਰ ਇਹਦਾ ਅੰਕੜਾ ਜਿਹੜਾ ਅਸੀਂ 5 ਤਰੀਕ ਨੂੰ ਜਿਵੇਂ ਪੇਪਰ ਸਾਰੇ ਸਬਮਿਟ ਹੋ ਜਾਂਦੇ ਆ ਜਿੰਨੇ ਵਾਪਸ ਲੈਣੇ ਵਾਪਸ ਲਊਗਾ ਜਿਹਦੇ ਰਹਿ ਗਏ ਉਸ ਤੋਂ ਬਾਅਦ ਫਿਰ ਅਸੀਂ ਅੰਕੜਾ ਜਾਰੀ ਕਰਾਂਗੇ ਪ੍ਰਮਾਤਮਾ ਕਿਰਪਾ ਕਰੇ ਇਹ ਪਹਿਲੀ ਵਾਰ ਹੋ ਰਿਹਾ ਵਿਧਾਨ ਸਭਾ ਨਾਭਾ ਦੇ ਵਿੱਚ ਕਿ ਐਡੇ ਵੱਡੇ ਪ ਜਾਣ ਪੁੱਝ ਕੇ ਪੰਨਾ ਤੁਹਾਡੇ ਬੰਦੀ ਪੜਾ ਕੀਤੀ ਜਾਂਦੀ ਸੀ ਖਾਣ ਪੀਣ ਵਾਲੇ ਸੋਚਦੇ ਜੀ ਵੀ ਸਾਡਾ ਹਫਤਾ 10 ਦਿਨ ਚੰਗੇ ਨਿਕਲਣਗੇ ਜੀ ਪਿੰਡਾ ਜੋ ਤੁਹਾਡੇ ਬੰਦੀ ਜਿਹੜੀ ਹੈ ਇੱਕ ਨਸੂਰ ਬਣ ਗਈ ਕਿ ਪਿੰਡਾਂ ਦੀ ਡਿਵੈਲਪਮੈਂਟ ਜਿਹੜੀ ਹੈ ਉਹ ਵੱਡੇ ਪੱਧਰ ਤੇ ਨਹੀਂ ਹੋ ਪਾਈ ਅਸੀਂ ਉਹ ਤੁਹਾਡੇ ਬੰਦੀ ਖਤਮ ਕਰਕੇ ਮੁੱਖ ਮੰਤਰੀ ਸਾਹਿਬ ਨੇ ਵੀ ਕਿਹਾ ਕਿ ਜਿਹੜਾ ਬੰਦਾ ਸਰਬਸੰਮਤੀ ਕਰੇਗਾ ਜਿਹੜੀ ਪੰਚਾਇਤ ਸਰਬਸੰਮਤੀ ਕਰੇਗੀ ਉਹ ਪਿੰਡ ਨੂੰ 5 ਲੱਖ ਰੁਪਏ ਸਰਕਾਰ ਵੱਲੋਂ ਇਨਾਮ ਦਿੱਤਾ ਜਾਏਗਾ ਜੀ ਮੈਂ ਸਭ ਨੂੰ ਬੇਨਤੀ ਕਰਦਾ ਕਿ ਸਾਰੇ ਮਿਲ ਕੇ ਵਿਧਾਨ ਸਭਾ ਨਾਲ ਆਪਣੇ 143 ਪੰਚਾਇਤਾਂ ਨੇ 13 ਅਲੱਗ ਅਲੱਗ ਸਰਬਸੰਮਤੀ ਕਰ ਚੁੱਕੀਆਂ ਨੇ ਤੁਸੀਂ ਵੀ ਸਰਬਸੰਮਤੀ ਕਰੋ ਤੇ ਸਰਕਾਰ ਦਾ 5 ਲੱਖ ਦਾ ਇਨਾਮ ਪਾਓ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਸਰਕਾਰ ਦੀਆਂ ਗਰੰਟੀਆਂ ਨੇ ਉਹਦਾ ਲਾਹਾ ਲੈ ਸਾਰੇ ਪਾਸੇ ਹੀ ਹੈ ਜਿਹੜੇ ਵੀ ਪਿੰਡ ਤੁਸੀਂ ਜਾਓ ਉਥੇ ਪਿੰਡ ਦੇ ਵਿੱਚ ਕੀ ਹੈ ਜੀ ਕਿ ਕਿਉਂਕਿ ਪਿਛਲੀਆਂ ਸਰਕਾਰਾਂ ਦੇ ਵਿੱਚ ਜੋ ਕਾਰਜਕਾਰੀ ਰਹੀ ਹੈ ਸਰਪੰਚਾਂ ਦੀ ਕਈ ਪਿੰਡਾਂ ਦੇ ਵਿੱਚ ਬਹੁਤ ਅੱਛਾ ਕੰਮ ਵੀ ਕੀਤਾ ਜੀ ਔਰ ਕਈ ਪਿੰਡਾਂ ਦੇ ਵਿੱਚ ਮਤਲਬ ਜਿਹੜਾ ਜੀ ਬਹੁਤ ਨੈਗੇਟਿਵ ਰਿਪੋਰਟ ਹੈ ਕਈ ਪਿੰਡਾਂ ਅਸਰੇ ਕਾਲਸਨਾ ਪਿੰਡ ਸਾਡਾ ਭਰਾ ਸਰਪੰਚ ਸੀਗਾ ਜੀ ਔਰ ਮੇਰੇ ਨਾਲ ਤਾਂ ਬੜੀ ਨੇੜ ਸਾਹੀ ਬਾਤ ਆ ਉਹਨਾਂ ਦੀ ਔਰ ਉੱਥੇ ਸਰਪੰਸਤੀ ਹੋ ਗਈ ਹੈ ਜੀ ਤੇ ਉੱਥੇ ਬੜੀ ਅੱਛੀ ਡਿਵੈਲਪਮੈਂਟ ਕੀਤੀ ਉਹਨਾਂ ਨੇ ਸੋ ਜਿਹੜੇ ਅੱਛੇ ਕੰਮ ਕਰਦੇ ਉਹਨਾਂ ਲਈ ਤਾਂ ਸਿਰ ਵੀ ਝੁਕਦਾ ਮੁਬਾਰਕਾਂ ਨਾਲ ਸਭ ਨੂੰ ਪਰ ਜਿੱਥੇ ਕਮੀ ਪੇਸ਼ੀਆਂ ਵੱਡੇ ਪੱਧਰ ਤੇ ਰਹੀਆਂ ਨੇ ਹੁਣ ਆ ਸਰਪੰਚੀ ਮੇਨ ਬੇਸ ਹੈ ਜੀ ਪੰਜਾਬ ਦਾ ਪੰਜਾਬ ਦਾ ਬਾਦਲ ਸਾਹਿਬ ਪੰਜ ਵਾਰ ਮੁੱਖ ਮੰਤਰੀ ਰਹੇ ਆ ਸਭ ਤੋਂ ਪਹਿਲਾਂ ਸਰਪੰਚ ਬਣੇ ਸੀ ਕਿਉਂਕਿ ਜਿੰਨੂੰ ਸਰਪੰਚੀ ਤੋਂ ਗੱਲ ਪਤਾ ਲੱਗੀ ਪਿੰਡ ਦੀ ਡਿਵੈਲਪਮੈਂਟ ਕਿਉਂਕਿ ਇਹੀ ਬੇਸ ਆ ਸਾਡੇ ਹਿੰਦੁਸਤਾਨ ਦੀ ਵਾਦੀ 80% ਪਿੰਡਾਂ 'ਚ ਰਹਿੰਦੀ ਹੈ ਪੰਜਾਬ ਦੇ ਵਿੱਚ ਵੀ ਇਹ ਰੁਝਾਨ ਹੈ ਤੇ ਜਦੋਂ ਪਿੰਡ ਡਿਵੈਲਪ ਹੋ ਗਏ ਪਿੰਡਾਂ ਦੇ ਵਿੱਚ ਚੰਗੇ ਸਕੂਲ ਬਣ ਗਏ ਚੰਗੇ ਸਿਹਤ ਕੇਂਦਰ ਬਣ ਗਏ ਚੰਗੀਆਂ ਸੜਕਾਂ ਬਣ ਗਈਆਂ ਪੀਣ ਵਾਲਾ ਪਾਣੀ ਸ਼ੁੱਧ ਆ ਗਿਆ ਸਾਡੇ ਕੋਲ ਖੇਡ ਗਰਾਊਂਡ ਆ ਗਏ ਸਾਡੇ ਕੋਲੇ ਮੰਦਿਰਾਂ ਘਰ ਬਣ ਗਏ ਸਾਡੇ ਕੋਲ ਪੰਚਾਇਤ ਘਰ ਬਣ ਗਏ ਸਾਡੇ ਕੋਲ ਧਰਮਸ਼ਾਲਾ ਛੇਆ ਹੋ ਗਈਆਂ ਤੇ ਗਰੀਬ ਪਰਵਾਰ ਆਪਣੇ ਬੱਚਿਆਂ ਦਾ ਵਿਆਹ ਸ਼ਾਦੀ ਕਰ ਸਕਦੇ ਤਾਂ ਪਿੰਡ ਬਣ ਗਏ ਸਵਰਗ ਜੀ ਆਪਣੇ ਨਾਬਾ ਉਪਦਾਨ ਸਭਾ ਦੇ ਪਿੰਡਾਂ ਨੂੰ ਸਵਰਗ ਬਣਾਉਣ ਵਾਸਤੇ ਮੈਂ ਦੋਨੇ ਹੱਥ ਜੋੜ ਕੇ ਸਿਰ ਝੁਕਾ ਕੇ ਬੇਨਤੀ ਕਰਦਾ ਕਿ ਮਿਲ ਕੇ ਸਿਰ ਜੋੜ ਕੇ ਸਰਬਸੰਮਤੀ ਕਰੋ ਤੇ ਸਰਕਾਰ ਦਾ 5 ਲੱਖ ਰੁਪਏ ਨਾਮ ਪਾਓ ਤੇ ਆਪਣੇ ਪਿੰ ਕਿ ਜੇ ਕਿਸ ਤਰ੍ਹਾਂ ਦੇਖਦੇ ਹਾਂ ਜੀ ਵੀ ਮੇਰੇ ਖੱਲੇ ਇਦਾਂ ਤਾਂ ਨਹੀਂ ਹੋਣਾ ਚਾਹੀਦਾ ਗੱਲ ਮੁੱਖੀ ਨਹੀਂ ਜੀ ਜਿਹੜਾ ਹੋ ਰਿਹਾ ਚਲ 10 ਕਰੋੜ ਤੱਕ ਵੀ ਜਾ ਸਕਦੀ ਹੈ ਜਿਵੇਂ ਦੇਖਦੇ ਹਾਂ ਜੀ ਨਹੀਂ ਦੇਖੋ ਇਦਾਂ ਤਾਂ ਨਹੀਂ ਬਿਲਕੁਲ ਸਰਪੰਚੀ ਨਾਲ ਬੇਨਾ ਪੈਸੇ ਦੇ ਹੋ ਰਿਹਾ ਤੇ ਇੱਕ ਬਸੇ 2-2 ਕਰੋੜ ਦੀਆਂ ਬੋਲੀਆਂ ਲੱਗ ਰਹੀਆਂ ਦੇਖੋ ਕਈ ਪਿੰਡਾਂ ਦੇ ਵਿੱਚ ਨਾਰਮਲ 25-25 30 ਦੀ 50-50 ਲੱਖ ਵੀ ਲੱਗਦਾ ਕਦੇ ਨਹੀਂ ਲੱਗਦਾ ਜੀ ਜਿਹਨੇ ਸੇਵਾ ਸਰਪੰਚੀ ਸੇਵਾ ਵਾਸਤੇ ਹੈ ਜੀ ਸਰਪੰਚੀ ਮੁੱਖ ਮੰਤਰੀ ਸਾਹਿਬ ਨੇ ਵੀ ਕਿਹਾ ਜੀ ਮੈਂ ਵੀ ਗੱਲ ਕਹਿ ਰਿਹਾ ਕਿ ਅਸੀਂ ਸਰਪੰਚਾਂ ਨੂੰ ਨਵਾਂ ਪੈਸਾ ਨਹੀਂ ਜੀ ਖਾਣ ਦੇਣਾ ਜੇ ਜੇ ਸਰਪੰਚ ਬਣ ਕੇ ਸੋਚ ਸਮਝ ਕੇ ਪਾਉਂਦੇ ਪਿੰਡਾਂ ਦੀ ਡਿਵੈਲਪਮੈਂਟ ਕੀ ਕਸੂਰ ਆ ਲੋਕਾਂ ਦਾ ਜਿਹੜੇ ਵੋਟਾਂ ਪਾ ਕੇ ਤੁਹਾਨੂੰ ਹਰ ਵਾਰ ਤੁਹਾਡੇ ਸਦੇ ਤਾਸ ਸਜਾਉਂਦੇ ਹੋ ਉਹਨਾਂ ਦਾ ਕੰਮ ਨਹੀਂ ਹੁੰਦੇ ਕੀ ਕਸੂਰ ਆ ਗਰੀਬਾਂ ਦਾ ਕੀ ਕਸੂਰ ਆ ਕਿਸਾਨਾਂ ਦਾ ਕੀ ਕਸੂਰ ਆ ਆਮ ਲੋਕਾਂ ਦਾ ਕੋਈ ਕਸੂਰ ਨਹੀਂ ਜੀ ਉਹ ਵੋਟ ਪਾਉਂਦੇ ਆ ਜੀ ਪਰ ਜੇ ਚੰਗੀ ਟੀਮ ਹੋਏਗੀ ਤਾਂ ਪਿੰਡ ਦੀ ਡਿਵੈਲਪਮੈਂਟ ਹੋਏਗੀ ਇਸ ਕਰਕੇ ਪੈਸੇ ਪੂਸ ਵਾਲੀ ਬੋਲੀ ਤਾਂ ਮੇਰੇ ਖਿਆਲ ਮੈਂਦਰਾ ਸਹਿਮਤ ਨਹੀਂ ਆਈ ਤੁਸੀਂ ਪਿੰਡ ਸਾਡੇ ਛੋਟੇ ਭਤੀਜ ਹਰਪ੍ਰੀਤ ਸਿੰਘ ਦੇ ਘਰੇ ਤੁਵੀਦੀ ਕਾਫੀ ਭਗਵੰਤੇ ਸੱਜਣਾਂ ਨੇ ਆਕੇ ਮਾਨ ਸਾਹਿਬ ਦੀ ਹਾਜ਼ਰੀ ਦੇ ਵਿੱਚ ਅਕਾਲੀ ਦਸਤੇ ਕਾਂਗਰਸੀਆਂ ਨੇ ਆਕੇ ਆਪ ਪਾਰਟੀ ਜੁਆਇਨ ਕੀਤੀ ਐ। ਇਲਾਕਾ ਵਾਸੀ ਨੂੰ ਇਹ ਸਿਹਤ ਦੇਣਾ ਚਾਹੁੰਦੇ ਆ ਵੀ ਆਪ ਸਰਕਾਰ ਬਹੁਤ ਸੱਚਜੇ ਢੰਗ ਦੇ ਨਾਲ ਸੇਵਾ ਕਰਨੀ ਚਾਹੁੰਦੀ ਐ। ਪਿੰਡ ਦੇ ਇੱਕ ਗਰਾਊਂਡ ਦਾ ਕੰਮ ਬੜੀ ਧੇਰ ਦਾ ਲੰਮਕਦਾ ਆ ਰਿਹਾ ਜੋ ਮਾਨ ਸਾਹਿਬ ਨੇ ਪੂਰੀ ਜ਼ੋਰਦਾਰ ਜ਼ਿੰਮੇਵਾਰੀ ਲਈ ਆ। ਸਾਨੂੰ ਇਸ ਗੱਲ ਦਾ ਭਰੋਸਾ ਵੀ ਮਾਨ ਸਾਹਿਬ ਜੋ ਕਹਿ ਕੇ ਗਏ ਇਹਨੂੰ ਪੂਰਨ ਤੌਰ ਤੇ ਕਰਕੇ ਦਿਖਾਉਣਗੇ। ਅਸੀਂ ਐਮਐਨਏ ਸਾਹਿਬ ਦਾ ਧੰਨਵਾਦ ਕਰਦੇ ਆ ਜੀ ਜਿਹਨਾਂ ਸਾਡੇ ਨਗਰ ਦੇ ਵਿੱਚ ਆਕੇ ਇੱਕ ਇੱਕੇ ਦਾ ਸੁਨੇਹਾ ਦਿੱਤਾ ਹੀ ਇਹਨਾਂ ਨੇ ਕਿ ਤੁਸੀਂ ਭਾਈ ਲੜੋ ਨਾ ਪਿੰਡ ਦਾ ਵਿਕਾਸ ਕਰੋ کافی ਪਿੰਡ ਦਾ ਵਿਕਾਸ ਰੁਕਿਆ ਹੋਇਆ ਜਿਵੇਂ ਸਾਡੇ ਟੋਬੇ ਦੀ ਸਮੱਸਿਆ ਬਹੁਤ ਜ਼ਿਆਦਾ ਤੇ ਮਾਨ ਸਾਹਿਬ ਨੇ ਸਾਨੂੰ ਵੀ ਯਕੀਨ ਦਿਵਾਇਆ ਵੀ ਪਹਿਲਾ ਸਰਪੰਚ ਬਣ ਕੇ ਪਹਿਲਾ ਮਤ ਸਾਡੇ ਟੋਬੇ ਦਾ ਪਊਗਾ ਇਹਨਾਂ ਨੇ ਪਵਾਮਾ ਜੀ ਵੀ ਪਿੰਡ ਦਾ ਕਰਕੇ ਇਹਨਾਂ ਨੇ ਕਹਿ ਵੀ ਏਕਾ ਕਰਕੇ ਜਿਓ ਵੀ 5 ਲੱਖ ਰੁਪਈਆ ਜੋ ਆਪਣੇ ਸਰਕਾਰ ਨੇ ਕਿਹਾ ਸਰਬਸੰਤੀ ਦਾ ਕੋਈ ਮਿਲਦਾ ਨਹੀਂ। ਬੈਟਰੀ ਮਾਰਟ ਦਾ ਡਿਮਾਂਡ ਕਿਵੇਂ ਆਇਆ ਕਿ ਇਸ ਤਰ੍ਹਾਂ ਕਰਨਾ ਹੈ ਕਿ ਉਹ ਸਰਬਸੰਤੀ ਕਰਨ ਦਾ ਮਨ ਚ ਹੈ। ਦੇਖੋ ਗੱਲ ਇਹ ਹੈ ਜੀ ਹੁਣ ਮਿਲ ਕੇ ਪਿੰਡ ਧੜਿਆਂ ਦੇ ਵੰਡਿਆ ਜਾਂਦਾ ਜੀ। ਹੁਣ 5 ਸਾਲ ਮਿਲ ਕੋ ਰਿਹਾ ਅਸੀਂ ਭਾਈਚਾਰਾ ਆਪਣੇ ਵਿੱਚ ਰਹਿਣਾ। ਕਿਹੜਾ ਜਦੋਂ ਸਰਪੰਚੀ ਵਜੇ ਖੜਦੇ ਨੇ 5 ਸਾਲ ਇੱਕ ਦੂਜੇ ਦਾ ਮੂੰਹ ਪਰਾਂ ਨੂੰ ਰਹਿਦਾ ਜੀ। ਕਿਉਂਕਿ ਮਿਲ ਕੇ ਵਿਰੋਧਤਾ ਵਾਧੀ ਆ ਭਾਈਚਾਰਾ ਅਸੀਂ ਪਿੰਡ ਦੇ ਵਿੱਚ ਇਕੱਠੇ ਰਹਿਣਾ ਚਾਹੁੰਦੇ ਆ। ਇਸ ਕਰਕੇ ਸਰਬਸੰਮਤੀ ਅਸੀਂ ਸਾਰੇ ਜਿਹੜੇ ਹੋਰ ਖੜਨਗੇ ਉਹਨਾਂ ਨੂੰ ਵੀ ਅਸੀਂ ਲੱਗ ਲੱਗ ਜਾ ਕੇ ਘਰ ਬੇਨਤੀ ਕਰਾਂਗੇ ਵੀ ਭਾਈ ਸਾਹਿਬ ਤੁਹਾਨੂੰ ਬਹੁਤ ਜਿਹੜਾ ਮਨ ਕੇ ਵਰਟੀਕਲ ਨਾਕ ਹੋਵੇ ਉਹ ਬੰਦੇ ਨੂੰ ਅਸੀਂ ਖੜਾ ਕਰਕੇ ਚੁਣ ਕੇ ਉਹਨੂੰ ਅਸੀਂ ਪੰਚਾਇਤ ਬਣਾਈ ਐ ਐਮਐਲਏ ਸਾਹਿਬ ਨੇ ਇਹ ਸਨੇਹਾ ਪਹਿਲਾਂ ਵੀ ਅੱਜ ਵੀ ਦਿੱਤਾ ਉਹਨਾਂ ਨੇ ਪਹਿਲਾਂ ਵੀ ਦਿੱਤਾ ਸੀ ਵੀ ਪਿੰਡਾਂ ਦੇ ਵਿੱਚ ਜੇ ਸਰਬਸੰਮਤੀ ਹੁੰਦੀ ਆ ਤਾਂ ਉਹਦੇ ਲਈ ਗ੍ਰਾਂਟ ਵੀ ਹੋ ਮਿਲੂਗੀ ਤੇ ਬਾਕੀ ਭਾਈਚਾਰਕ ਸਾਂਝ ਵੀ ਵੱਧਦੀ ਆ ਉਹਦੇ ਨਾਲ ਅਸੀਂ ਇਸੇ ਮਨੋਰਥ ਨੂੰ ਲੈ ਕੇ ਆਪਣੇ ਪਿੰਡ ਦੇ ਵਿੱਚ ਸਰਬਸੰਮਤੀ ਵਾਲੇ ਪਰਿਵਾਰ ਕਿੰਨੇ ਪਰਿਵਾਰ ਅੱਜ ਜਿਹੜੇ ਆਪ ਜੀ ਆਏ ਅੱਜ ਕਾਫੀ ਹੋਏ ਨੇ ਜੀ ਅਕਾਲੀ ਦਲ ਚੋਂ ਵੀ ਆਏ ਨੇ ਕਾਂਗਰਸ ਚੋਂ ਵੀ ਆਏ ਨੇ ਕਾਫੀ ਪਰਿਵਾਰਾਂ ਆਮ ਤੌਰ ਤੇ ਕਿਵੇਂ ਮਨਚਾਇਆ ਕਿ ਆਪ ਬਾਦ ਦੀ ਜੀ 16 17 ਪਰਿਵਾਰ ਆ ਮਨ ਚ ਤਾਂ ਇਹ ਆਇਆ ਜੀ ਕਿਉਂਕਿ ਐਮਐਲਏ ਸਾਹਿਬ ਦੀ ਪ੍ਰੇਰਣਾ ਜਿਹੜੀ ਸਾਰੇ ਪਰਿਵਾਰਾਂ ਨੂੰ ਆਪਾਂ ਨੇ ਅਸੀਂ ਨੇ ਵੀ ਜਾ ਕੇ ਸਾਰੇ ਨੇ ਮਿਹਨਤ ਕੀਤੀ ਆ ਆਮ ਆਦਮੀ ਪਾਰਟੀ ਸਰਕਾਰ ਦੀ ਬਹੁਤ ਵਧੀਆ ਰਹੀ ਆ ਪਰ ਬਿਲਕੁਲ ਹੋਣਗੇ ਜੀ ਅਸੀਂ ਆਪਣੀ ਪੰਚਾਇਤ ਵਧੀਆ ਬੰਦੇ ਚੋਣਾਂਗੇ ਪੜ੍ਹੇ ਲਿਖੇ ਸੂਝਵਾਨ ਐਮਐਲਏ ਸਾਹਿਬ ਨਾਲ ਪਹਿਲਾਂ ਨਿੱਜੀ ਤੌਰ ਤੇ ਵੀ ਗੱਲਬਾਤ ਹੋਈ ਸੀਗੀ ਕਿਉਂਕਿ ਇਹ ਸਰਕਾਰ ਇੱਕ ਨੇਕ ਪਰਾਲਾ ਕਰ ਰਹੀ ਆ ਕਿਉਂਕਿ ਪਿੱਛੇ ਜੇ ਪਿੰਡਾਂ ਵਿੱਚ ਸਾਨੂੰ ਪਤੀ ਆ ਜਿਹਨੀਆਂ ਧਾਰਨਾਵਾਂ ਚੱਲਦੀਆਂ ਸਨ ਵੀ ਤਾਂ ਮੇਰੀ ਬਾਹ ਵੱਡੀ ਮੈਥਰੀ ਲੱਤ ਵੱਡੂ ਵਾਲੀ ਧਾਰਨਾ ਨੂੰ ਨਕਾਰਦੇ ਹੋਏ ਇਹ ਕਹਿੰਦੇ ਆਪਾਂ ਸਰਪੱਖੀ ਵਿਕਾਸ ਤੇ ਪਿੰਡ ਦਾ ਭਾਈਚਾਰਾ ਤੇ ਇੱਕ ਇਹਨੂੰ ਬਰਕਰਾਰ ਬਰਕਰਾਰ ਰੱਖਣ ਲਈ ਹੀ ਆਪਾਂ ਕੁਝ ਉਪਰਾਲੇ ਕਰਾਂਗੇ ਇਸ ਲਈ ਬਹੁਤ ਸ਼ੌਰਟ ਨੋਟਿਸ ਦੇ ਉੱਤੇ ਐਮਐਲਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਥੋੜੇ ਜਿਹੇ ਸੱਦੇ ਦੇ ਉੱਤੇ ਪਿੰਡ ਦੇ ਸਾਰੇ ਇਕੱਠ ਨੂੰ ਸੰਬੋਧਨ ਕੀਤਾ ਤੇ ਪਿੰਡ ਦੇ ਵਿੱਚ ਇੱਕ ਸੁਝੇ ਵਰਕਰਾਂ ਨੂੰ ਤੇ ਸੇਵਾਦਾਰਾਂ ਨੂੰ ਮੂਰੇ ਕੀਤਾ